ਅੱਗੇ ਵਧਾਂਗੇ। ਲੁਧਿਆਣਾ ਵਿੱਚ ਆਂਡਿਆਂ ਪਿੱਛੇ ਖੂਨੀ ਝੜਪ ਵੇਖਣ ਨੂੰ ਮਿਲੀ। ਠੰਡਾ ਆਂਡਾ ਦੇਣ ਤੇ ਕੁਝ ਲੋਕਾਂ ਨੇ ਦੁਕਾਨਦਾਰ ਤੇ ਹਮਲਾ ਕਰ ਦਿੱਤਾ। ਲੜਾਈ ਇੱਥੇ ਛੁਡਵਾਉਣ ਆਏ ਲੋਕਾਂ ਤੇ ਵੀ ਸੱਟਾਂ ਵੱਜੀਆਂ ਨੇ ਤੇ 2 ਜ਼ਖਮੀ ਇਸ ਦੌਰਾਨ ਦੱਸੇ ਗਏ। ਇਸ ਤੋਂ ਇਲਾਵਾ ਸ਼ਹਿਰ ਦੇ ਫੋਕਲ ਪੁਆਇੰਟ ਥਾਣੇ ਦੇ ਇਲਾਕੇ ਦਾ ਦੱਸ ਦਈਏ ਇਹ ਮਾਮਲਾ ਹੈ। ਤਸਵੀਰਾਂ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਝੜਪ ਇੰਨੀ ਜ਼ਿਆਦਾ ਵੱਧ ਗਈ ਕਿ ਇੱਕ ਦੂਜੇ ਦੇ ਸਿਰ ਪਾੜਦੇ ਹੋਏ ਨਜ਼ਰ ਆਏ। ਆਂਡਿਆਂ ਪਿੱਛੇ ਇਹ ਖੂਨੀ ਝੜਪ ਹੋਈ ਹੈ। ਠੰਡਾ ਅੰਡਾ ਦੇਣ ਕਰਕੇ ਇਹ ਇੰਨਾ ਝਗੜਾ ਵੱਧ ਗਿਆ, ਦੁਕਾਨਦਾਰ ਤੇ ਹਮਲਾ ਕਰਦੇ ਹੋਏ ਕੁਝ ਲੋਕ ਨਜ਼ਰ ਆਏ। ਠੰਡਾ ਅੰਡਾ ਦੇਣ ਤੇ ਦੁਕਾਨਦਾਰ ਤੇ ਹੀ ਹਮਲਾ ਕਰ ਦਿੱਤਾ ਤੇ ਜੋ ਲੋਕ ਛੁਡਵਾਉਣ ਆਏ ਉਹਨਾਂ ਤੇ ਵੀ ਸੱਟਾਂ ਵੱਜੀਆਂ। 2 ਲੋਕ ਜ਼ਖਮੀ ਹੋਏ ਨੇ। ਸ਼ਹਿਰ ਦੇ ਫੋਕਲ ਪੁਆਇੰਟ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਲੁਧਿਆਣਾ ਤੋਂ ਇਹ ਤਸਵੀਰ ਸਾਹਮਣੇ ਹੈ, ਜਿੱਥੇ ਆਂਡੇ ਪਿੱਛੇ ਇੰਨੀ ਜ਼ਿਆਦਾ ਲੜਾਈ ਵੱਧ ਗਈ ਕਿ ਇੱਕ ਦੂਜੇ ਦੇ ਸਿਰ ਪਾੜੇ ਗਏ। ਅੱਗੇ ਵਧਾਂਗੇ। ਰਾਮਪੁਰਾ ਸਿਟੀ ਥਾਣੇ ਵਿੱਚ ਇੱਕ ਵਿਅਕਤੀ ਨੇ ਖੁਦਕੁਸ਼ੀ ਕਰ ਲਈ। ਥਾਣੇ ਅੰਦਰ ਬਣੇ ਕਮਰੇ ਵਿੱਚ ਫਾਹਾ ਲੈ ਕੇ ਆਪਣੀ ਜਾਨ ਦੇ ਦਿੱਤੀ। ਕਿਸੇ ਮਾਮਲੇ ਵਿੱਚ ਪੁੱਛਗਿੱਛ ਲਈ ਥਾਣੇ ਲਿਆਂਦਾ ਗਿਆ ਸੀ। ਪਿੰਡ ਮਹਿਰਾਜ ਦੇ ਗੁਰਲਾਲ ਸਿੰਘ ਵਜੋਂ ਮ੍ਰਿਤਕ ਦੀ ਪਛਾਣ ਹੋਈ। ਪੋਸਟਮਾਰਟਮ ਤੋਂ ਬਾਅਦ ਮ੍ਰਿਤਕ ਦੇ ਪਰਿਵਾਰ ਦੇ ਹਵਾਲੇ ਕਰ ਦਿੱਤੀ ਗਈ ਹੈ। ਥਾਣੇ ਅੰਦਰ ਬਣੇ ਕਮਰੇ ਵਿੱਚ ਫਾਹਾ ਲੈ ਕੇ ਇਸ ਨੇ ਆਪਣੀ ਜਾਨ ਦੇ ਦਿੱਤੀ। ਇੱਥੇ ਦੱਸ ਦਈਏ, ਕਿਸੇ ਮਾਮਲੇ ਵਿੱਚ ਪੁੱਛਗਿੱਛ ਲਈ ਥਾਣੇ ਲਿਆਂਦਾ ਗਿਆ ਸੀ, ਪਰ ਫਾਹਾ ਲੈ ਕੇ ਆਪਣੀ ਜਾਨ ਦੇ ਦਿੱਤੀ। ਪਰਿਵਾਰ ਵਾਲਿਆਂ ਨੂੰ ਮ੍ਰਿਤਕ ਦੇ ਸੌਂਪ ਦਿੱਤੀ ਗਈ ਹੈ। ਪਿੰਡ ਮਹਿਰਾਜ ਦੇ ਗੁਰਲਾਲ ਸਿੰਘ ਵਜੋਂ ਮ੍ਰਿਤਕ ਦੀ ਪਛਾਣ ਹੋਈ ਹੈ। ਪੋਸਟਮਾਰਟਮ ਤੋਂ ਬਾਅਦ ਮ੍ਰਿਤਕ ਦੇ ਪਰਿਵਾਰ ਦੇ ਹਵਾਲੇ ਕਰ ਦਿੱਤੀ ਗਈ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਰਾਮਪੁਰਾ ਸਿਟੀ ਥਾਣੇ ਵਿੱਚ ਇੱਕ ਵਿਅਕਤੀ ਨੇ ਖੁਦਕੁਸ਼ੀ ਕਰ ਲਈ। ਇੱਥੇ ਦੱਸ ਦਈਏ, ਇੱਕ ਮਾਮਲੇ ਵਿੱਚ ਪੁੱਛਗਿੱਛ ਲਈ ਥਾਣੇ ਲਿਆਂਦਾ ਗਿਆ ਸੀ ਤੇ ਥਾਣੇ ਅੰਦਰ ਫਾਹਾ ਲੈ ਕੇ ਇਸਨੇ ਖੁਦਕੁਸ਼ੀ ਕਰ ਲਈ।
ਬਾਈ ਮਦਦ ਦੀ ਗੱਲ ਤਾਂ ਨਾ ਕਰੋ। ਇੱਕ ਦਿਨਾਂ ਦੀ ਗੱਲ ਆ, ਇਹਦੇ ਨਾਲ ਹੋਰ ਵੀ ਜੋਟੀਦਾਰ ਸੀ, ਪੁਲਿਸ ਨੇ ਇਹ ਚੱਕ ਲਈ ਜੀ। ਇਹ ਮੁੰਡੇ ਦੀ ਥਾਣੇ 'ਚ ਮੌਤ ਹੋ ਗਈ। ਮੌਤ ਹੋਈ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਹਸਪਤਾਲ 'ਚ ਪਾ ਗਿਆ। ਹੁਣ ਅਸੀਂ ਮਤਲਬ ਇਹਦਾ ਮਾਂ ਪਿਓ ਕੋਈ ਕਾਰਵਾਈ ਨਹੀਂ ਕਰਨਾ। ਅਸੀਂ ਭਾਈਚਾਰੇ ਦੇ ਬੰਦੇ ਆ, ਜਿਹੜੇ ਲੋਕ ਆ, ਇਹ ਇਕੱਠੇ ਹੋਏ ਨੇ ਵੀ ਆਪਾਂ ਯਾਰ ਕੱਲ੍ਹ ਨੂੰ ਆਪਣੇ ਨਾਲ ਫੇਰ ਇਹੀ ਹੋਊਗਾ, ਵੀ ਇਹਦਾ ਕੋਈ ਆਪਾਂ ਇਲਾਜ ਕਰੀਏ। ਕੱਲ੍ਹ ਨੂੰ ਬੰਦਾ ਫੇਰ ਮਾਰਤਾ ਜਾਂ ਕੁਛ ਵੀ ਹੋ ਗਿਆ, ਆਪਾਂ ਤਾਂ ਫਿਰ ਐਂ ਦਬੇ ਜਾਵਾਂਗੇ। ਹੁਣ ਇਸ ਕਰਕੇ ਆਂਦੇ ਆ ਵੀ ਸਾਨੂੰ ਇਨਸਾਫ ਮਿਲੇ ਵੀ ਮੁੰਡਾ ਮਰਿਆ ਕਾਹਦੇ ਨਾਲ, ਕਿਵੇਂ ਮਰਿਆ। ਇਹ ਮਤਲਬ ਕਹਿ ਰਹੇ ਨੇ ਵੀ ਫਾਹਾ ਲੈ ਗਿਆ। ਚਲੋ ਫਾਹਾ ਲੈ ਗਿਆ, ਕੋਈ ਨਸ਼ਾ ਕਰ ਗਿਆ ਜਾਂ ਉਹਨੂੰ ਦਿਲ ਦਾ ਦੌਰਾ ਪੈ ਗਿਆ ਜਾਂ ਉਹਨੂੰ ਕੋਈ ਵੀ ਜਾਨੀ ਨੁਕਸਾਨ ਹੋ ਗਿਆ ਉਹਦਾ, ਵੀ ਆਮ ਸਾਨੂੰ ਪਤਾ ਤਾਂ ਲੱਗੇ ਕਿਵੇਂ ਮਰ ਗਿਆ ਇਹ।